ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਕਿਤਿਓਂ ਵੀ ਕਿਸੇ ਵੀ ਚੈਨਲ ਤੋਂ ਆਪਣੇ ਪਸ਼ੂ ਦੀ ਖਰੀਦਦਾਰੀ ਕੋਈ ਵੀ ਭੈਣ ਭਰਾ ਕਰਦਾ ਏ, ਇੱਕ ਟਾਈਮ ਦੋ ਟਾਈਮ ਸਵੇਰ ਨੂੰ ਦੋ ਟਾਈਮ ਚੋ ਕੇ ਜਿਹੜਾ ਗੱਭਣ ਉਹਨੂੰ ਉਹਨੂੰ ਟਿੱਪ ਕੇ ਚੰਗੀ ਤਰ੍ਹਾਂ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਏ। ਤੇ ਧੋਖੇਧੜੀ ਤੋਂ ਬਚੋ, ਬਚਾਅ ਰੱਖੋ। ਜਿਹੜਾ ਵੀ ਕਿਤਿਓਂ ਵੀ ਪਸ਼ੂ ਖਰੀਦਦਾਰੀ ਕਰਦੇ ਜੇ ਉਹਨੂੰ ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਸਾਈ ਜ਼ਰੂਰ ਪਾਇਆ ਕਰੋ, ਫੇਰ ਹੀ ਉਹ ਤੁਹਾਡਾ ਜਿਹੜਾ ਕੋਈ ਆਪਣੀ ਖਰੀਦਦਾਰੀ ਕਰੇ, ਕਿਉਂਕਿ ਐਵੇਂ ਨਾ ਕਿਸੇ ਨੂੰ ਖੱਜਲ ਖਰਾਬ ਕਰਿਆ ਕਰੋ, ਨਾ ਵੈਸੇ ਡਕਾਇਆ ਕਰੋ, ਕੋਈ ਫਾਇਦਾ ਨਹੀਂ ਆ। ਸਾਈ ਪਾਓਗੇ ਤੇ ਪਸ਼ੂ ਜਿਹੜਾ ਤੁਹਾਡਾ ਤੁਹਾਨੂੰ ਹਾਸਲ ਹੋਊਗਾ। ਠੀਕ ਹੈ ਜੀ, ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਆ ਕਰੋ, ਐਂਡ ਤੱਕ ਬਣੇ ਰਹੋ, ਬਾਕੀ ਡਿਟੇਲ ਲੈ ਕੇ ਸਾਰੀ ਸਾਂਝੀ ਕਰਦੇ ਹਾਂ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਲੱਗਦਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਬਾਈ ਰਾਜ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਬਣੇ ਰਹੋ, ਦੱਬ ਕੇ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਤੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਆ?
ਵਧੀਆ ਜੀ, ਵਧੀਆ।
ਠੀਕ ਠਾਕ ਜੀ?
ਠੀਕ ਠਾਕ ਜੀ।
ਲਾਈ ਬੈਠੇ ਰੌਣਕਾਂ।
ਹਾਂਜੀ ਹਾਂਜੀ।
ਹੋਰ ਨਵੀਂ ਤਾਜੀ? ਚੱਲੀ ਜਾਂਦੇ ਕਾਰੋਬਾਰ?
ਬਸ ਮਹਾਰਾਜ ਦੀ ਕਿਰਪਾ, ਬਾਬੇ ਦੀਪ ਸਿੰਘ।
ਠੀਕ ਹੈ ਜੀ, ਐਡਰੈਸ ਕਰੀਏ ਨੋਟ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਹੂੰ
ਇਹਦੇ ਮਹੂ ਜੀਰੇ ਦੇ ਲਾਗੇ ਲੱਗਦਾ ਆਪਾਂ।
ਠੀਕ, ਮੋਬਾਈਲ ਨੰਬਰ? ਹਾਂ, ਮੋਬਾਈਲ ਨੰਬਰ?
ਸਤਾਸੀ ਦੋ ਅੱਸੀ ਪਚਵੰਜਾ ਇੱਕ ਉਨਤਾਲੀ।
ਹੂੰ ਠੀਕ ਆ। ਇਹ ਤੋਂ ਸ਼ੁਰੂਆਤ ਕਰੀਏ ਸੂਈ ਸਵਾਈ ਤੋਂ, ਹਨਾ?
ਹਾਂਜੀ, ਸੂਈ ਵਾਲਾ।
ਡੱਬੀ, ਵਾਹ ਜੀ ਵਾਹ, ਚੰਗੀ ਸੋਹਣੀ ਵੈੜ ਹਨਾ, ਦੂਜਾ ਸੂਆ ਆ ਗਈ, ਵਾਹ ਜੀ ਵਾਹ, ਤੇ ਰੰਗ ਪ੍ਰਿੰਟ ਵੀ ਚੰਗਾ, ਵਾਹ ਜੀ ਵਾਹ।
ਹਾਂਜੀ ਹਾਂਜੀ
ਦੂਜਾ ਸੂਆ ਹੀ ਹੈ ਨਾ ਖਾਸ।
ਹਾਂਜੀ। ਦੂਜਾ ਸੂਆ।
ਮੌਕੇ ਦਾ ਦੁੱਧ ਕਿੰਨਾ?
ਚੌਦਾਂ ਪੰਦਰਾਂ ਲੀਟਰ ਹੋਊ।
ਚੌਦਾਂ ਪੰਦਰਾਂ ਹੋਊਗਾ ਪੱਕਾ, ਤੇ ਜਾਂ ਘੱਟ ਲਾ ਲਈਏ ਤੇਰਾਂ ਪੱਕਾ ਗਿਣ ਲਈਏ।
ਪੰਦਰਾਂ। ਹਾਂਜੀ ਹਾਂਜੀ। ਨਹੀਂ ਹੋਊਗਾ, ਹੋਊਗਾ ਪੱਕਾ। ਨਹੀਂ ਹੋਊਗਾ ਚੌਦਾਂ ਲੀਟਰ।
ਠੀਕ ਹੈ, ਚੌਦਾਂ ਕਿਲੋ। ਤੇ ਤੋਰਾ ਕਰਾਈਏ ਚੈੱਕ। ਲਓ ਭਾਈ ਸੱਜਣੋ, ਚੌਦਾਂ ਕੁ ਕਿਲੋ ਦੁੱਧ ਮੰਨ ਲਿਓ। ਵੱਛੀ ਬੜੀ ਸੋਹਣੀ ਆ, ਖੂਬਸੂਰਤ ਆ, ਰੰਗ ਪ੍ਰਿੰਟ ਚੰਗਾ। ਬੱਚਾ ਨਹੀਂ ਨਾ ਹੈਗਾ?
ਹਾਂਜੀ, ਬੱਚਾ ਸਪੇਰ ਹੋ ਗਿਆ।
ਬੱਚਾ ਸਪੇਅਰ ਹੋ ਗਿਆ। ਬੋਦੀ ਵਾਲੀ ਵੱਛੀ ਆ, ਬਰੀਡ ਪੂਰੀ ਆ, ਨਸਲ ਕੁਆਲਿਟੀ ਦੇਖੋ ਤੇ ਚੰਗੀ ਰਾਜੀ ਰੂਜੀ ਆ। ਥਣ ਥੁਣ ਬੜਾ ਸੋਹਣਾ ਲੱਗਾ। ਠੀਕ ਹੈ ਜੀ, ਮੋੜ ਲਿਆਓ। ਵਾਹ ਜੀ ਵਾਹ, ਫੇਸ ਕੁਆਲਿਟੀ ਵੇਖੋ ਸੱਜਣੋ। ਇੱਕ ਆ ਮਗਰਲੀ ਸਾਈਡ ਇਹਦੇ ਨਾ ਗੁੰਮੀ ਜੀ ਹੋਈ ਆ, ਇਹ ਵੇਖ ਲਿਓ ਬਾਕੀ। ਠੀਕ ਹੈ ਜੀ, ਬਾਕੀ ਸਾਰੀਆਂ ਕੰਨੀਆਂ ਤੋਂ ਓਕੇ ਆ। ਠੀਕ ਹੈ ਜੀ, ਆ ਹੋਈ ਆ।
ਤੇ ਬਾਈ ਦੂਜਾ ਕਿੰਨੀ ਕੀਮਤ ਦੀ
ਕੀਮਤ ਲੱਖ ਰੁਪਏ ਦੀ ਸੰਧੂ ਸਾਹਿਬ ਵੈੜ ਹੈਗੀ ਸੀ।
ਹੈਗੀ ਸੀ, ਪਰ ਹੁਣ ਨਹੀਂ, ਹੁਣ ਕਿੰਨੇ ਦੇ ਦਈਏ?
ਹਾਂ ਹਾਂ ਪੰਜਾਹ ਹਜ਼ਾਰ ਦੀ ਦੇ ਦਈਏ,
ਨਹੀਂ ਹੋਰ ਜੈਸ ਨੋ ਕਰੀਏ, ਹੋਰ ਕਰ ਦਈਏ,
ਪੰਤਾਲੀ ਦੀ ਦੇ ਦਈਏ, ਤਰਤਾਲੀ ਦੀ ਦੇ ਦਈਏ,
ਲਾਸਟ ਚਾਲੀ ਦੀ ਕਰ ਦਈਏ। ਹਾਂ ਤੇ ਨਾ ਹਨਾ, ਵੱਛੀ ਸੋਹਣੀ ਆ ਤੇਰੀ, ਕਿਸੇ ਬੰਨੋਂ ਨਹੀਂ ਕੁਸੀ ਭਰ ਜਾਣ ਦੇਗੀ।
ਚਾਲੀ ਦੀ। ਠੀਕ ਹੈ ਜੀ।
ਤੇ ਆ ਸੂਈ ਸਵਾਈ ਆ ਗਈ ਹਨਾ, ਪਿਓਰ ਸ਼ਾਹੀਵਾਲ।
ਹਾਂਜੀ, ਇਹ ਰਾਤੀ ਸੂਈ ਹੈ।
ਵਾਹ ਜੀ ਵਾਹ, ਥਾਣ ਬੜਾ ਸੋਹਣਾ ਲੱਗਾ ਨਾ,
ਚਵਾਈ ਬੜੀ ਪੋਲੀ ਸੰਧੂ ਸਾਹਿਬ ਦੀ, ਹਾਂ ਰੂ ਹੁੰਦਾ ਜਿਵੇਂ ਨਾ ਐ ਆ, ਜਿਹੜੀ ਮੋਟੀ ਧਾਰ ਆ ਉਂਗਲ ਜਿੱਡੀ,
ਚੋਣ ਓਕੇ। ਵਾਹ ਜੀ ਵਾਹ, ਰੂਹ ਤੋਰਾ ਕਰਾਈਏ ਚੈੱਕ।
ਠੰਡੀ ਸੀਲ ਲੱਗ ਗਿਆ, ਬਰਫ ਆ ਗਈ।
ਅੱਛਾ ਬਰਫ ਆ ਜੀ,
ਹਾਂਜੀ ਹਾਂਜੀ ਹਾਂਜੀ।
ਬਰਫ ਆ, ਬਰਫ
ਹੂੰ
ਸ਼ਾਹੀਵਾਲ ਧੁੰਨ ਵਾਲੀ, ਕੱਦ ਵੱਡਾ ਸੱਜਣੋ। ਵਾਹ ਜੀ ਵਾਹ, ਮੋੜ ਲਈ ਲਾਇਓ। ਲਓ ਜੀ ਸੱਜਣੋ, ਥਣ ਥੁਣ ਬੜਾ ਸੋਹਣਾ ਲੱਗਾ, ਧੁੰਨ ਵਾਲੀ ਆ ਵੈੜ, ਠੀਕ, ਤੇ ਚੋਣ ਵੀ ਓਕੇ ਆ, ਠੀਕ ਹੈ ਜੀ। ਇਹਦਾ ਬੌਲਾ ਕਿੰਨਾ ਵੀਰ ਜੀ? ਹਾਂਜੀ ਸੋਲਾਂ ਕਿਲੋ ਹੋਊਗਾ ਨਾ?
ਸੋਲਾਂ ਲੀਟਰ। ਹਾਂਜੀ ਹਾਂਜੀ ਹਾਂਜੀ, ਪੱਕਾ ਪੱਕਾ ਪੱਕਾ।
ਠੀਕ ਹੈ, ਪੱਕਾ ਨਾ? ਠੀਕ ਹੈ। ਲਓ ਸੱਜਣੋ, ਪੰਦਰਾਂ ਸੋਲਾਂ ਪਲੱਸ ਜਿਹੜਾ ਬੌਲੇ ਤੋਂ ਸਟਾਰਟਿੰਗ ਆ, ਦੁੱਧ ਵੀਹ ਪਾ ਜੂ ਫਿਰ, ਕੱਲ ਦੀ ਸੂਈ ਆ।
ਰਾਤ ਦੀ ਸੂਈ ਹੈ, ਕੱਲ ਦੀ ਸੂਈ ਹੈ।
ਤੇ ਮੁੱਲ ਕਿੰਨਾ ਦਾ?
ਮੁੱਲ ਸੰਧੂ ਸਾਹਿਬ ਅੱਸੀ ਹਜ਼ਾਰ ਦੀ ਵੈੜ ਉਹਦਾ, ਪਰ ਆਪਾਂ ਸੱਤਰ ਦੀ ਦੇ ਦਾਂਗੇ।
ਅੱਛਾ ਆਪਾਂ ਹੋਰ ਕਰ ਦੇਣਾ ਮਾਤਾ, ਹਾਂ ਖੁੱਲਾ ਕਰ ਦਈਏ, ਕਾਪੀ ਦੀ ਕਰ ਦਈਏ ਪੂਰੇ ਦੀ।
ਹੋਰ ਕਰੀ ਦੇ ਪੈਂਹਠ ਹਜ਼ਾਰ ਦੀ ਦੇ ਦਾਂਗੇ। ਨਹੀਂ ਨਹੀਂ ਨਹੀਂ, ਕਿਤੇ ਤਾਂ ਲੱਗਣ ਦੇ ਕਾਪੀ ਸੱਠ ਤੋਂ ਬਾਹਰ ਲੱਗਣ।
ਹਾਂਜੀ
ਪੈਂਹਠ ਦੀ ਦੇ ਦਾਂਗੇ।
ਰੇਖੀ ਦੀ ਕਰ ਦਈਏ, ਕਰ ਦਈਏ
ਨਹੀਂ, ਚਲ ਬਾਹਠ ਦੀ ਦੇ ਦਾਂਗੇ।
ਪੂਰੇ ਸੱਠ ਦੀ ਕਰ ਦਈਏ।
ਪਰ ਨਹੀਂ ਵੱਧ
ਲਓ ਸੱਜਣੋ, ਪੂਰੇ ਸੱਠ ਹਜ਼ਾਰ ਦੀ ਫੜ ਲਿਓ।
ਇਹਦੋਂ ਇੱਕ ਸੌ ਰੁਪਈਆ ਸਿਰਫ ਛੋੜ ਹੋਣੀ ਜੀ।
ਹਾਂ ਵੈੜ ਚੰਗੀ ਜੇ, ਵਾਰ-ਵਾਰ ਇਹੋ ਬੇਨਤੀ ਕਰਦੇ ਆ। ਥਣ ਚੱਡਾ ਬੜਾ, ਦੁੱਧ ਵੀਹ ਕਿਲੋ ਜਿਹੜਾ ਭਰ ਜੂਗੇ ਨਾ।
ਹਾਂਜੀ, ਵੀਹਾਂ ਤੋਂ ਬਾਹਰ।
ਠੀਕ ਆ, ਸੀਲ ਠੰਡੀ ਆ ਪੂਰੀ।
ਹਾਂ ਪੂਰੀ ਸੀਲ ਸਲਾਹ।
ਤੇ ਇੱਕ ਐਚ ਐਫ ਨਾਲ ਆ ਗਈ ਹੋਰ ਹਨਾ।
ਹਾਂਜੀ, ਅੱਛਾ ਅੱਛਾ, ਆ ਗਈ ਗੱਬਣੇ
ਠੀਕ, ਖੋਲ ਕੇ ਤੋਰਾ ਕਰਾਈਏ ਜੇਕਰ। ਲਓ ਜੀ, ਇਹ ਆ ਗਈ ਝੁੰਗੀ ਸੱਜਣੋ, ਨਿੱਕਾ ਨਿੱਕਾ ਪੋਟਾ ਪੋਟਾ ਹੀ ਸਿੰਗ ਆ, ਬਿਲਕੁਲ ਸਿੰਗ ਨਾ ਮਾਤਰ ਜਿਹਾ ਹੀ ਆ, ਤੇ ਪੋਟਾ ਕੀ ਹੋ ਸਕਦਾ।
ਇੰਨੀ ਹੋਰ ਕੋਲ
ਤੇ ਥੱਲਾ ਥੱਲਾ ਚੰਗਾ, ਗੱਭਣ ਆ। ਠੀਕ ਹੈ ਜੀ, ਲਾਇਓ ਮੋੜ ਲਿਆਓ, ਗੱਭਣ ਆ। ਲਓ ਜੀ, ਤੇ ਸਮਾਂ ਕਿੰਨਾ ਕੁ ਨੋਟ ਕਰੀਏ ਰਹਿ ਗਿਆ ਸੂਣ 'ਚ?
ਇਹ ਪੰਜ ਚਾਰ ਦਿਨ ਲੈ ਜਾਓ।
ਪੰਜ ਸੱਤ ਦਿਨ ਲੈ ਜੂ।
ਹਾਂਜੀ, ਤਿਆਰ ਆ।
ਠੀਕ ਠੀਕ ਆ। ਥਾਣਾ ਆਰਡਰ ਕੁਆਲਿਟੀ ਬੜੀ ਸਾਫ ਸੂਣੀ ਹਨਾ।
ਇੰਨੀ ਹੋਰ ਬਣੂਗੀ ਅਜੇ, ਇੰਨੀ ਹੋਰ ਬਣੂਗੀ।
ਠੀਕ ਆ, ਤੇ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਸੂਈ ਸਵਾਈ ਪਚਵੰਜਾ ਹਜ਼ਾਰ ਦੀ ਵੈੜ ਹੈਗੀ ਹੈ।
ਹੂੰ
ਥੱਲੇ ਬਾਨਾ ਇੰਨੀ ਹੋਰ ਬਾਨਾ ਅਜੇ ਨੇ।
ਤੇ ਹੁਣ ਕਿੰਨੇ ਦੇ ਦਈਏ?
ਪੰਜਾਹ ਪੂਰੇ ਦੇ ਦਾਂਗੇ,
ਵੱਧ ਜਾ ਕਰੀਏ,
ਪੰਤਾਲੀ ਦੀ ਦੇ ਦਾਂਗੇ। ਚਲੋ ਨਹੀਂ, ਬਤਾਲੀ ਦੀ ਗੱਲ ਨਹੀਂ, ਬਤਾਲੀ ਦੀ ਜਾਣ ਦੇ, ਚੱਲ ਜਾਣ ਦੇ, ਤੈਨੂੰ ਨਹੀਂ ਨਾਰਾਜ਼ ਕਰਨਾ।
ਚਾਲੀ ਦੀ ਕਰੀਏ। ਨਹੀਂ ਚਾਲੀ ਦੀ ਕਰੀਏ, ਨਹੀਂ ਚਾਲੀ ਦੀ ਕਰੀਏ, ਜਾਣ ਦਈਏ ਹਨਾ। ਚਲੋ ਜੀ, ਤੇ ਆਹ ਵੈੜ ਗੱਭਣ ਆ ਗਈ, ਜਰਸੀ ਕ੍ਰੋਸ ਆ ਨਾ।
ਹਾਂਜੀ, ਇਹ ਵੀ ਗੱਲ।
ਸਮਾਂ ਬਈ ਰਾਜ ਕਿੰਨਾ ਰਹਿ ਗਿਆ ਨੋਟ ਕਰੀਏ ਹਨਾ।
ਇਹ ਹਫ਼ਤਾ ਲੈ ਹਾਂਜੀ,
ਢਿੱਲ ਢੁੱਲ ਬੜੀ ਪਈ ਜਾਂਦੀ ਵੀ ਅਜੇ।
ਬਹੁਤ ਬਾਨੀ ਵੈੜੇ ਜੀ।
ਹੂੰ ਲਓ ਜੀ ਸੱਜਣੋ, ਇੱਕ ਜਰਸੀ ਆ ਗਈ ਕ੍ਰੋਸ। ਤੇ ਲਓ
ਧੰਨਵਾਦ।
ਲਓ ਜੀ, ਜਰਸੀ ਕ੍ਰੋਸ ਦੇ ਵਿੱਚ ਆ।
ਕੋਲ ਕੋਲ ਹੋ ਜਾ।
ਸਮਾਂ ਜ਼ਰੂਰ ਨੋਟ ਕਰਿਓ, ਕੋਈ ਦਸ ਕੁ ਦਿਨ ਦਾ ਰਹਿ ਗਿਆ ਹੋਊਗਾ, ਅੱਠ ਦਾ। ਠੀਕ ਹੈ। ਸੂਆ ਕਿੰਨਵਾਂ?
ਦੂਜਾ।
ਦੂਜਾ ਹਨਾ। ਮੋੜ ਲੈ ਕੇ ਲੈ ਆਈਏ। ਵਾਹ ਜੀ ਵਾਹ। ਲਓ ਜੀ, ਥਣ ਬੜਾ ਸੋਹਣਾ ਲੱਗਾ, ਬਾਕੀ ਢਿੱਲ ਢੁੱਲ ਚੰਗੀ ਪਈ, ਲਾਲ ਲੋੜ। ਲਓ ਜੀ, ਕੱਦ ਕੁੱਦ ਵੀ ਪੂਰਾ ਓਕੇ ਆ। ਬਾਈ ਰਾਜ ਕਿੰਨੇ ਦੀ ਦੇ ਦਈਏ?
ਸੰਧੂ ਸਾਹਿਬ, ਸੂਈ ਸਵਾਈ ਸੱਠ ਹਜ਼ਾਰ ਦੀ ਵੈੜ ਏ,
ਹੁਣ ਕਿੰਨੇ ਦੇ ਦਈਏ?
ਪੰਜਾਹ ਦੀ ਦੇ ਦਾਂਗੇ ਪੂਰੇ। ਨਹੀਂ ਫਿਰ ਤਾਂ ਦੇਣੀ ਇਹ
ਨਹੀਂ ਥੋੜਾ ਜਿਹਾ ਕਰੀਏ ਮਾਨਤਾਨ ਖੁੱਲਾ, ਚਾਲੀ ਦੀ ਕਰੀਏ,
ਪੰਤਾਲੀ ਦੀ ਦੇ ਦਾਂਗੇ। ਨਹੀਂ ਨਹੀਂ, ਪੰਤਾਲੀ ਦੀ ਨਹੀਂ, ਇਹ ਨਹੀਂ ਤੁਹਾਡੀ ਮੰਨਣੀ।
ਬਿਆਲੀ ਦੀ ਕਰਦਾ ਚੱਲ, ਬਿਆਲੀ ਦੀ ਜਾਣ ਦੀ ਹਨਾ।
ਬਿਆਲੀ ਦੀ। ਹਾਂ,
ਠੀਕ ਆ। ਇੱਕ ਸ਼ਾਹੀਵਾਲ ਹੋਰ ਆ ਗਈ ਹਨਾ, ਪਹਿਲਣ ਪਲੂਣ, ਇਹਦੀ ਵੀ ਢਿੱਲ ਢੁੱਲ ਚੰਗੀ ਪਈ ਆ।
ਚਾਰ ਦੰਦ, ਚਾਰ ਦੰਦ।
ਚਾਰ ਦੰਦ ਮੂੰਹ ਤੋਂ। ਸਮਾਂ ਕਿੰਨਾ ਰਹੇਗਾ ਨੋਟ ਕਰੀਏ?
ਇਹਦੇ ਦਸ ਕਿੰਨੇ ਲੈ ਜੂਗੇ।
ਦਸ ਕੁ ਦਿਨ ਲੈ ਜੂਗੀ।
ਹਾਂਜੀ।
ਪਿਓਰ ਸ਼ਾਹੀਵਾਲ ਆ ਗਈ ਹਨਾ।
ਹੂੰ
ਧੁੰਨ ਧੁੰਨ ਵੀ ਥੱਲੇ ਸੱਜਣੋ, ਤੇ ਪਿੱਛੋਂ ਲਾਲ ਲੋੜ ਵੇਖੋ, ਦਸ ਤੋਂ ਪੰਦਰਾਂ ਦਿਨ ਪਲੱਸ ਖੜ ਸਕਦੀ ਆ। ਲਿਓ ਮੋੜ ਲਿਓ। ਤੋਰਾ ਤਾਰਾ ਵੱਛੀ ਦਾ ਚੰਗਾ, ਮੂੰਹ ਤੋਂ ਚਾਰ ਦੰਦ ਆ। ਲਓ ਜੀ, ਲਓ ਜੀ, ਢਿੱਲ ਵੇਖੋ ਸੱਜਣੋ, ਰਾਜੀ ਰੂਜੀ ਚੰਗੀ ਆ।
ਬਈ ਇਹ ਕਿੰਨੇ ਦੀ ਰਾਜ ਸਿਆਂ ਦੇ ਦਈਏ?
ਸੰਧੂ ਸਾਹਿਬ, ਸੂ ਕੇ ਵੱਛੀ ਹੈਗੀ ਸੱਠ ਹਜ਼ਾਰ ਦੀ, ਅੱਜ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਹਾਂ, ਪੂਰੇ ਚਾਲੀ ਦੀ ਕਰ ਦਈਏ, ਠੀਕ ਆ?
ਜਾਨ ਦੋ। ਕਿੰਨੇ ਚਾਲੀ ਚਾਲੀ ਦੀਆਂ?
ਆ ਚਾਲੀ ਚਾਲੀ ਦੀਆਂ ਹੀ ਹੈਂ।
ਸਾਰੇ ਚਾਲੀ ਚਾਲੀ ਦੀਆਂ ਹਨਾ, ਇੱਕ ਵਿੱਚ ਬਾਹਰ ਦੀ ਦੇ, ਬਾਕੀ ਚੌਂ ਦੇ ਚਾਲੀ ਚਾਲੀ।
ਹਾਂ, ਲਓ ਜੀ ਸੱਜਣੋ, ਚਾਰ ਵਹਿੜਾਂ ਜਿਹੜੀਆਂ ਚਾਲੀ ਚਾਲੀ ਹਜ਼ਾਰ ਦੀਆਂ ਮਰਜ਼ੀ ਫੜ ਲਿਓ, ਇੱਕ ਵੈੜ ਸਿਰਫ ਆ ਜਿਹੜੀ ਸੱਠ ਹਜ਼ਾਰ ਦੀ, ਚਾਲੀ ਚਾਲੀ ਹਜ਼ਾਰ ਚ ਇੱਕ ਸੱਠ ਦੀ, ਸੱਠ ਹਜ਼ਾਰ ਦੀ।
ਸੇਲ ਲੱਗ ਗਈ, ਸੇਲ ਚਾਲੀ ਚਾਲੀ ਹਜ਼ਾਰ ਚ ਅੱਜ ਸੇਲ, ਇੱਕ ਸਿਰਫ ਵਿੱਚ ਸੱਠ ਹਜ਼ਾਰ ਦੀ ਜੇ, ਬਾਕੀ ਸਾਰੀਆਂ ਚਾਲੀ ਜਿਹੜੀ ਮਰਜ਼ੀ ਖੋਲ ਲਓ।
ਖੋਲ ਲਓ, ਮੇਲਾ ਲੁੱਟ ਲਓ।
ਮੇਲਾ ਲੋਟ ਲੋ ਲੁੱਟਿਆ ਜਾਂਦਾ ਜੀ।
ਪਿੰਡ ਮਾਛੀ ਕੇ ਪਹੁੰਚ ਗਏ।
ਇਹ ਕੀ ਕਰਤੀ ਆ ਸਾਰੀ ਬਾਬੇ ਨਾਨਕਾ ਕੋ ਤੇਰਾਂ ਹੀ ਤੇਰਾਂ ਕਰਤੀਆਂ ਆਪਾਂ,
ਵਾਹ ਜੀ ਵਾਹ, ਰੇਟ ਬੜੇ ਜਾਇਜ਼ ਕਰਤੇ ਆ।
ਚਾ ਆਪਾਂ ਚਾਲੀ ਚਾਲੀ ਕਰਤਾ।
ਮੇਲਾ ਲੁੱਟ ਲਓ, ਬਾਈ ਰਾਜ ਕਹਿੰਦਾ ਹੈ।
ਮੇਲਾ ਲੁੱਟ ਲਓ, ਲੁੱਟ ਲਓ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।